ਬਾਲੀਵੁੱਡ ਅਭਿਨੇਤਰੀ ਤੇ ਬਿਗ ਬਾਸ ਦੇ ਨਾਲ ਫੇਮ ਹੋਈ ਪੰਜਾਬ ਦੀ ਕ੍ਰਿਟੀਨਾ ਕੈਫ ਸ਼ਹਿਨਾਜ਼ ਗਿਲ ਦੇ ਪਿਤਾ ਸੰਤੋਖ ਸਿੰਘ ਉਰਫ ਸੁਖ ਪ੍ਰਦਾਨ ਨੂੰ ਵਿਦੇਸ਼ੀ ਨੰਬਰ ਤੋਂ ਫਰੋਤੀ ਦੀ ਮੰਗ ਕਰਦਿਆਂ ਧਮਕੀ ਮਿਲਣ ਦੀ ਖਬਰ ਸਾਹਮਣੇ ਆਈ ਹੈ। ਇਸ ਕਾਲ ਦੀ ਵੀਡੀਓ ਸ਼ਹਿਨਾਜ਼ ਗਿਲ ਦੇ ਪਿਤਾ ਸੰਤੋਖ ਸਿੰਘ ਸੁਖ ਗਿਲ ਵੱਲੋਂ ਦੂਸਰੇ ਫੋਨ ਨਾਲ ਬਣਾ ਕੇ ਸਾਂਝੀ ਕੀਤੀ ਗਈ ਹੈ। ਕਾਲ ਕਰਨ ਵਾਲੇ ਨੇ ਆਪਣੇ ਆਪ ਨੂੰ ਬਾਲਾ ਬੰਬ ਕਿਹਾ ਤੇ ਉਸ ਨੇ ਆਪਣੇ ਆਪ ਨੂੰ ਪਾਕਿਸਤਾਨ ਦਾ ਦੱਸਿਆ। ਕਾਲਰ ਵੱਲੋਂ ਕਿਹਾ ਗਿਆ ਕਿ ਸੁਖ ਗਿਲ ਤੇ ਸ਼ਹਿਨਾਜ਼ ਨੇ ਬਹੁਤ ਪੈਸੇ ਕਮਾਏ ਨੇ ਤੈਨ ਲਈ 50 ਲੱਖ ਰੁਪਏ ਦਾ ਇੰਤਜ਼ਾਮ ਕਰੋ ਨਹੀਂ ਤਾਂ ਤੇਰੀ ਲੜਕੀ ਤੇ ਤੈਨੂੰ ਮਾਰ ਦੇਵਾਂਗੇ ਇਸ ਕਾਲ ਦੇ ਵਿੱਚ ਧਮਕੀ ਦੇਣ ਵਾਲੇ ਵਿਅਕਤੀ ਨੇ ਹਿੰਦੂ ਨੇਤਾ ਸੁਦੇਸ਼ ਸੂਰੀ ਨੂੰ ਗੋਲੀਆਂ ਮਾਰਨ ਦਾ ਹਵਾਲਾ ਦੇ ਦਿੱਤਾ ਸੰਤੋਖ ਸਿੰਘ ਗਿੱਲ ਦੇ ਵੱਲੋਂ ਇਸ ਸਬੰਧੀ ਪੁਲਤਨ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ ਇਸ ਧਮਕੀ ਭਰੀ ਕਾਲ ਤੋਂ ਬਾਅਦ ਸੰਤੋਖ ਸਿੰਘ ਗਿੱਲ ਅਤੇ ਉਸਦੇ ਪਰਿਵਾਰ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਵੀ ਹੈ ਜ਼ਿਕਰ ਜੋਗੇ ਕਿ ਸੰਤੋਖ ਸਿੰਘ ਗਿੱਲ ਨੂੰ ਪਹਿਲਾਂ ਵੀ ਧਮਕੀਆਂ ਮਿਲਦੀਆਂ ਰਹਿੰਦੀਆਂ ਨੇ ਤੇ ਉਹਨਾਂ ਵੱਲੋਂ ਪੁਲਿਸ ਤੋਂ ਤੇ ਜਾਂਚ ਨਾ ਕਰਨ ਦੇ ਇਲਜ਼ਾਮ ਵੀ ਲੱਗਦੇ ਰਹੇ ਨੇ ਤੇ ਉਹਨਾਂ ਆਖਿਆ ਕਿ ਉਹ ਇਸ ਵਾਰ ਪੁਲਿਸ ਕੋਲੋਂ ਇਨਸਾਫ ਦੀ ਮੰਗ ਕਰਦੇ ਨੇ ਪਰ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਤੇ ਹੁਣ ਵੀ ਉਹ ਇਨਸਾਫ ਦੀ ਮੰਗ ਕਰ ਰਹੇ ਨੇ ਮੇਰਾ ਨਾਮ ਸੰਤੋਖ ਸਿੰਘ ਢਿੱਲੇ ਜੀ ਇਹ ਇੱਕ ਕਾਲ ਆਉਂਦੀ ਹੈ ਜੀ ਮੈਨੂੰ ਉਹਦੇ ਵਿੱਚ ਕਹਿ ਰਿਹਾ ਕਿ ਮੈਂ ਪਾਕਿਸਤਾਨ ਤੋਂ ਬੋਲਦਾ 50 ਲੱਖ ਰੁਪਏ ਦੀ ਫਰੋਤੀ ਮੰਗੀ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਦੇਖੋ ਗੱਲ ਅਗਰ ਮੇਰੇ ਤੱਕ ਹੁੰਦੀ ਮੈਨੂੰ ਤਾਂ ਪਹਿਲਾਂ ਵੀ ਬਹੁਤ ਸਾਰੀਆਂ ਧਮਕੀਆਂ ਆ ਚੁੱਕੀਆਂ ਮੇਰੇ ਤੇ ਦੋ ਬਾਰ ਫਾਇਰਿੰਗ ਵੀ ਹੋ ਚੁੱਕੀ ਆ ਅ ਜਿਸ ਦੇ ਵਿੱਚ ਕੋਈ ਵੀ ਅਜੇ ਤੱਕ ਪੁਲਿਸ ناکਾਮ ਰਹੀ ਕੋਈ ਗ੍ਰਿਫਤਾਰੀ ਨਹੀਂ ਹੋਈ ਉਹਦੇ ਵਿੱਚ ਕੀ ਹੈ ਕਿ ਜਦੋਂ ਫਿਰ ਗੱਲ ਹੁਣ ਪਰਿਵਾਰ ਤੇ ਆ ਗਈ ਫਿਰ ਮੈਂ ਬਰਦਾਸ਼ਤ ਨਹੀਂ ਕਰਾਂਗਾ ਕੀ ਉਹਦੇ ਵਿੱਚ ਜਿਹੜਾ ਹੈਗਾ ਮੈਟਰ ਕਦੋਂ ਦਾ ਹੈਗਾ ਔਰ ਕੀ ਹੁਣ ਤੱਕ ਕੰਪਲੇਂਟ ਜਿਹੜੀ ਇਹਦੇ ਵਿੱਚ ਕੀਤੀ ਗਈ ਤੁਹਾਡੇ ਇਹਦੇ ਵਿੱਚ 8 ਇੱਕ ਦੀ ਗੱਲ ਹੈ ਜੀ ਅ ਪੁਲਿਸ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਮੀਡੀਆ ਨੂੰ ਨਾਂ ਦੱਸਿਓ ਤੇ ਅਸੀਂ ਕੋਈ ਨਾ ਕੋਈ ਗ੍ਰਿਫਤਾਰੀ ਜ਼ਰੂਰ ਕਰਾਂਗੇ ਕਰੇਸ ਕਰਾਂਗੇ ਕਾਲ ਲੇਕਿਨ 2 ਮਹੀਨੇ ਹੋ ਗਏ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਅ ਦੇਖੋ ਸਕਿਉਰਟੀ ਵੱਲੋਂ ਲੈ ਲੋ ਤੇ ਸਕਿਉਰਟੀ ਆਲਰੇਡੀ ਚਲੋ 2019 ਤੋਂ ਮੇਰੇ ਕੋਲ ਹੈਗੀ ਆ ਇੱਕ ਦੋ ਬੰਦੇ ਤਿੰਨ ਬੰਦੇ ਮੇਰੇ ਕੋਲ ਹੈਗੇ ਆ ਉਹਦੇ ਚ ਕੀ ਹੋਇਆ ਕਿ ਇਹਨਾਂ ਨੇ ਸਕਿਉਰਟੀ ਵਧਾਉਣ ਦੀ ਬਜਾਏ ਮੇਰੀ ਸਕਿਉਰਟੀ ਹੋਰ ਘਟਾ ਦਿੱਤੀ ਤੇ ਮੈਂ ਆਪਣੇ ਆਪ ਨੂੰ ਅਨਸੁਰੱਖਿਸ਼ਤ ਮਹਿਸੂਸ ਕੀਤਾ ਇਸ ਲਈ ਮੈਂ ਅੱਜ ਮੀਡੀਆ ਦੇ ਸਾਹਮਣੇ ਆਇਆ ਤੇ ਬਾਕੀ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਮਾੜੇ ਮੋٹے ਸਿੰਗਰ ਹੁੰਦੇ ਆ ਉਹਨਾਂ ਨੂੰ ਇਹਨਾਂ ਨੇ 4-4 ਛੇ-ਛੇ ਗਨਮੈਂਨ ਦਿੱਤੇ ਹੁੰਦੇ ਆ ਪਿੱਛੇ ਜੇ ਮੇਰੀ ਬੇਟੀ ਘਰ ਆਈ ਇੱਥੇ ਹਫਤਾ ਇੱਕ ਰਹੀ ਪੁਲਿਸ ਵੱਲੋਂ ਇੱਕ ਵੀ ਜਿਹੜਾ ਵਾ ਪੁਲਿਸ ਮਲਾਜ਼ਮ ਨਾਲ ਉਹਦੀ ਸੁਰੱਖਿਆ ਵਾਸਤੇ ਨਹੀਂ ਲਾਇਆ ਗਿਆ ਕੀ ਲੱਗਦਾ ਤੁਹਾਨੂੰ ਕਿ ਜਦੋਂ ਪੰਜਾਬ ਆਉਂਦੇ ਨੇ ਜਾਂ ਤੁਸੀਂ ਇੱਥੇ ਰਹਿੰਦੇ ਹੋ ਤਾਂ ਤੁਹਾਨੂੰ ਕੋਈ ਖਤਰਾ ਹੈਗਾ ਬਿਲਕੁਲ ਜਿਸ ਤਰ੍ਹਾਂ ਪੰਜਾਬ ਦੇ ਮਾਹੌਲ ਆ ਜੇ ਵੇਖਿਆ ਜਾਵੇ ਅ ਜਿਸ ਤਰ੍ਹਾਂ ਅਸੀਂ ਹੁਣ ਆਪਣੇ ਸੰਗਠਨ ਦਾ ਮੈਂ ਸਮਾਜ ਸੇਵੀ ਆ ਸਮਾਜ ਦੇ ਕੰਮ ਵੀ ਅਸੀਂ ਕਰਦੇ ਆ ਤੇ ਰੋਜ਼ ਮੈਂ ਤਕਰੀਬਨ ਪਿੰਡਾਂ 'ਚ ਹੋਂਨਾ ਅ ਲੋਕਾਂ ਦੀ ਮਦਦ ਵਾਸਤੇ ਜਿਹੜੇ ਬੰਦੇ ਦਫ਼ਤਰ ਤੋਂ ਘਰ ਘਰ ਤੋਂ ਦਫ਼ਤਰ ਜਾਂਦੇ ਆ ਉਹਨਾਂ ਨੂੰ ਇਹਨਾਂ ਨੇ ਜਿਨ੍ਹਾਂ ਨੂੰ ਲੋੜ ਹੀ ਨਹੀਂ ਹੈਗੀ ਇੰਨੀ ਸੁਰੱਖਿਆ ਦੀ ਉਹਨਾਂ ਨੂੰ ਇਹਨਾਂ ਨੇ ਪਾਇਲਟ ਦਿੱਤੀਆਂ ਹੋਈਆਂ ਕਮਾਂਡੋ ਦਿੱਤੀਆਂ ਹੋਈਆਂ ਹਾਲੇ ਕਿ ਉਹਨਾਂ ਨੂੰ ਜ਼ਰੂਰਤ ਹੀ ਨਹੀਂ ਆ ਉਹ ਕਿਤੇ ਜਾਂਦੇ ਆਉਂਦੇ ਹੀ ਨਹੀਂ ਤੇ ਜਿਹੜੇ ਸਾਡੇ ਵਰਗੇ ਸਮਾਜ ਵਿੱਚ ਵਿਚਰਦੇ ਆ ਉਹਨਾਂ ਨੂੰ ਦੋ ਦੋ ਬੰਦੇ ਦੇ ਕੇ ਕਹਿੰਦੇ ਆ ਜੀ ਬੜੀ ਸਕਿਉਰਿਟੀ ਹੈ ਤੁਹਾਡੇ ਕੋਲ ਮੈਂ ਆਪਣੇ ਆਪ ਨੂੰ ਇਸ ਵੇਲੇ ਬਹੁਤ ਜ਼ਿਆਦਾ ਅਨਸ਼ਰਕਸ਼ਿਤ ਮਹਿਸੂਸ ਕਰਦਾ ਮੈਂ ਚਾਹੁੰਨਾ ਕਿ ਸਰਕਾਰੇ ਤੇ ਗੌਰ ਕਰੇ ਪ੍ਰਸ਼ਾਸਨ ਨੇ ਤੇ ਗੌਰ ਕਰੇ ਅਗਰ ਮੇਰੇ ਪਰਿਵਾਰ ਨੂੰ ਕੋਈ ਵੀ ਨੁਕਸਾਨ ਹੁੰਦਾ ਤੇ ਇਹਦਾ ਜ਼ਿੰਮੇਵਾਰ ਜਿਹੜਾ ਪੰਜਾਬ ਸਰਕਾਰ ਤੇ ਅੰਮ੍ਰਿਤਸਰ ਵਿਧਾਤੀ ਦਾ ਐਸਐਸਪੀ ਤੇ ਡੀਜੀਪੀ ਹੋਊਗਾ ਸਾਂਝੀ ਸੋਚ ਟੀਵੀ ਦੇ ਲਈ ਅੰਮ੍ਰਿਤਸਰ ਤੋਂ ਨਿਰੰਦਰ ਸੇਠੀ ਦੀ ਰਿਪੋਰਟ